ਅਨੰਦ ਹਸਪਤਾਲ ਭਿੱਖੀਵਿੰਡ ਵਿੱਚ ਬਲੱਡ ਬੈਂਕ ਦਾ ਹੋਇਆ ਉਦਘਾਟਨ। ਅਨੰਦ ਹਸਪਤਾਲ ਭਿੱਖੀਵਿੰਡ ਵਿੱਚ ਬਲੱਡ ਬੈਂਕ ਦਾ ਉਦਘਾਟਨ ਇੱਕ ਮਹੱਤਵਪੂਰਨ ਕਦਮ ਹੈ, ਜਿਸ ਨਾਲ ਇਲਾਕੇ ਵਿੱਚ ਸਿਹਤ ਸੇਵਾਵਾਂ ਵਿੱਚ ਸੁਧਾਰ ਹੋਵੇਗਾ। ਇਸ ਨਾਲ ਮਰੀਜ਼ਾਂ ਨੂੰ ਜ਼ਰੂਰੀ ਸਮੇਂ 'ਤੇ ਖੂਨ ਦੀ ਉਪਲਬਧਤਾ ਹੋਣੀ ਸੁਨਿਸ਼ਚਿਤ ਹੋਏਗੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅਨੰਦ ਹਸਪਤਾਲ ਦੇ ਨਵੇਂ ਬਲੱਡ ਬੈਂਕ ਨਾਲ ਹੁਣ ਲੋਕ ਇੱਥੇ ਖੂਨਦਾਨ ਵੀ ਕਰ ਸਕਦੇ ਹਨ ਅਤੇ ਜ਼ਰੂਰਤ ਪੈਣ ਤੇ ਖੂਨ ਲੈ ਵੀ ਸਕਦੇ ਹਨ। ਇਹ ਸਹੂਲਤ ਮਰੀਜ਼ਾਂ ਅਤੇ ਖੂਨ ਦੀ ਲੋੜ ਵਾਲੇ ਵਿਅਕਤੀਆਂ ਲਈ ਕਾਫੀ ਸਹਾਇਕ ਹੋਏਗੀ। ਤੁਹਾਨੂੰ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਆਪਣੇ ਇਲਾਕੇ ਵਿੱਚ ਖੂਨ ਦੀ ਬਹੁਤ ਘਾਟ ਮਹਿਸੂਸ ਹੁੰਦੀ ਹੈ। ਜਦੋਂ ਕਿਸੇ ਮਰੀਜ਼ ਨੂੰ ਖੂਨ ਦੀ ਲੋੜ ਪੈਂਦੀ ਹੈ ਤਾਂ ਉਸ ਨੂੰ ਦੂਰ ਦੁਰਾਡੇ ਭੱਜਣਾ ਪੈਂਦਾ ਹੈ, ਜਿੱਥੋਂ ਕਿ ਬੜੀ ਮੁਸ਼ਕਲ ਨਾਲ ਖੂਨ ਦਾ ਇੰਤਜ਼ਾਮ ਹੁੰਦਾ ਹੈ। ਅੱਜ ਅਨੰਦ ਹਸਪਤਾਲ ਵੱਲੋਂ ਇਸ ਦਾ ਉਪਰਾਲਾ ਕਰਕੇ ਜਿੱਥੇ ਵੱਡੇ ਪੱਧਰ ਤੇ ਇਸ ਇਲਾਕੇ ਨੂੰ ਸਹੂਲਤ ਦਿੱਤੀ ਗਈ ਹੈ, ਉੱਥੇ ਹੀ ਹਸਪਤਾਲ ਦੇ ਮਰੀਜ਼ਾਂ ਨੂੰ ਅਤੇ ਇਲਾਕੇ ਨੂੰ ਕਾਫੀ ਫਾਇਦਾ ਹੋਏਗਾ। ਅੱਜ ਇਸ ਉਦਘਾਟਨ ਵਿੱਚ ਇਲਾਕੇ ਦੇ ਪਤਵੰਤੇ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਜੀ ਤੁਹਾਡਾ?
ਵੀਰ ਜੀ, ਮੇਰਾ ਨਾਮ ਡਾਕਟਰ ਨੀਰਜ ਮਲਹੋਤਰਾ ਹੈ।
ਕਿਹੜਾ ਹਸਪਤਾਲ?
Anand Heart and Multi Speciality Hospital Bhikhiwind ਵੱਲੋਂ ਮੈਂ ਸਾਰੇ ਇਲਾਕੇ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਅਸੀਂ ਅੱਜ ਬਲੱਡ ਬੈਂਕ ਦੀ ਓਪਨਿੰਗ ਕੀਤੀ ਆ, ਜਿਹੜਾ ਕਿ ਅਸੀਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਕੀਤਾ ਹੈ ਕਿ ਜਿਹੜੇ ਇਲਾਕੇ 'ਚ ਆਪਾਂ ਨੂੰ ਐਮਰਜੈਂਸੀ ਲੋੜ ਪੈਂਦੀ ਸੀਗੀ ਤੇ ਆਪਾਂ ਨੂੰ 1.5-2 ਘੰਟੇ ਖਰਾਬ ਹੋ ਜਾਂਦਾ ਸੀ ਅੰਮ੍ਰਿਤਸਰ ਜਾਣ 'ਚ, ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਬਲੱਡ ਬੈਂਕ ਦੀ ਓਪਨਿੰਗ ਕੀਤੀ ਹੈ ਅੱਜ। ਤੇ ਮੈਂ ਕਹਿਣਾ ਚਾਹੂੰਗਾ, ਬਾਕੀ ਤਾਂ ਤੁਹਾਨੂੰ ਸਭ ਕੁਝ ਡਾਕਟਰ ਭਿੰਡਰ ਨੇ ਦੱਸਤਾ ਹੈ। ਤੇ ਜਿਵੇਂ ਕਿ ਹੁਣ ਬਲੱਡ ਬੈਂਕ ਦੀ ਸੁਵਿਧਾ ਤੁਹਾਡੇ ਕੋਲ ਹੈ, ਸੀਟੀ ਸਕੈਨ ਇੱਥੇ ਅਵੇਲੇਬਲ ਆ, ਫਿਰ ਕੈਥ ਲੈਬ, ਅਸੀਂ ਆਯੁਸ਼ਮਾਨ ਦੇ ਉੱਤੇ ਫ੍ਰੀ ਸਟੰਟਿੰਗ ਕਰ ਰਹੇ ਹਾਂ। ਤੇ ਮੈਂ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹੂੰਗਾ ਕਿ ਵੱਧ ਤੋਂ ਵੱਧ ਤੁਹਾਡੇ ਇਸ ਹਸਪੀਟਲ ਦਾ ਜਿੰਨਾ ਤੁਸੀਂ ਫਾਇਦਾ ਲੈ ਸਕਦੇ ਹੋ ਲਓ, ਤਾਂ ਕਿ ਅਸੀਂ ਤੁਹਾਡੀ ਵੱਧ ਤੋਂ ਵੱਧ ਸੇਵਾ ਕਰ ਸਕੀਏ।
ਤੇ ਕਦੋਂ ਤੋਂ ਸਰ ਸਟਾਰਟ ਹੋ ਗਈ ਜਿਹੜੀ ਆਪਣੀ ਬਲੱਡ ਬੈਂਕ ਹੈ?
ਅੱਜ ਤੋਂ ਹੀ ਸਟਾਰਟ ਹੈ ਜੀ।
ਤੇ ਜਦੋਂ ਮਰਜ਼ੀ ਕੋਈ ਸੰਪਰਕ ਕਰ ਸਕਦਾ?
ਜਦੋਂ ਮਰਜ਼ੀ ਸੰਪਰਕ ਕਰ ਸਕਦਾ ਵੀਰ ਜੀ।
ਹਾਂਜੀ, ਕੀ ਨਾਂ ਡਾਕਟਰ ਸਾਹਿਬ?
ਮੇਰਾ ਨਾਮ ਡਾਕਟਰ ਹਿਰਦੇਪਾਲ ਸਿੰਘ ਭਿੰਡਰ ਹੈ ਜੀ। ਮੇਰੇ ਵੱਲੋਂ
ਅੱਜ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਅਨੰਦ ਹਸਪੀਟਲ ਦੇ ਵਿੱਚ, ਕੀ ਕਿਹੜਾ ਮਤਲਬ ਪ੍ਰੋਗਰਾਮ ਸੀ ਤੇ ਕੀ ਇੱਥੇ ਆਪਣੇ ਇਲਾਕੇ ਨੂੰ ਕੀ ਫਾਇਦਾ ਹੋਊਗਾ ਇਸਦਾ?
ਪ੍ਰੋਗਰਾਮ ਜੀ, ਅਨੰਦ ਹਸਪੀਟਲ ਵਿੱਚ ਅੱਜ ਅਸੀਂ ਬਲੱਡ ਬੈਂਕ ਦੀ ਸ਼ੁਰੂਆਤ ਕੀਤੀ ਹੈ, ਜੋ ਕਿ ਇਸ ਇਲਾਕੇ ਦਾ ਪਹਿਲਾ ਆਧੁਨਿਕ ਤਕਨੀਕ ਅਤੇ ਆਧੁਨਿਕ ਮਸ਼ੀਨਾਂ ਨਾਲ ਬਲੱਡ ਦੇ ਜਿਹੜੀ ਤਿਆਰ ਕੀਤੇ ਜਾਣ ਵਾਲੇ ਤਰੀਕੇ ਨਾਲ ਅਸੀਂ ਆਪਣੇ ਇਲਾਕੇ ਵਿੱਚ ਪਹਿਲੀ ਬਲੱਡ ਬੈਂਕ ਦੀ ਸ਼ੁਰੂਆਤ ਕੀਤੀ ਹੈ। ਤੇ ਸਾਡੇ ਕੋਲੇ ਤਕਰੀਬਨ 1000 ਯੂਨਿਟ ਦਾ ਬਲੱਡ ਬੈਂਕ ਅਸੀਂ ਉਹਦੀ ਅੱਜ ਸ਼ੁਰੂਆਤ ਕੀਤੀ ਹੈ।
ਕਿੰਨਾ ਕਿੰਨਾ ਲੋਕਾਂ ਨੂੰ ਇਹ ਮਤਲਬ ਹੈ ਜਿਹੜਾ ਇੱਥੋਂ ਜਿਹੜਾ ਬਲੱਡ ਮਿਲ ਸਕਦਾ?
ਦੇਖੋ ਜੀ, ਸਾਰਿਆਂ ਨੂੰ ਹੀ ਬਲੱਡ ਮਿਲ ਸਕਦਾ ਹੈ ਇੱਥੋਂ, ਜਿਸ ਤਰ੍ਹਾਂ ਕਿ ਜਿੱਦਾਂ ਜਿਹਨੂੰ ਵੀ ਲੋੜਵੰਦ ਨੂੰ ਲੋੜ ਹੈ, ਜਿਸ ਦੀ ਖੂਨ ਦੀ ਘਾਟ ਹੈ। ਪਹਿਲਾਂ ਸਾਨੂੰ ਅੰਮ੍ਰਿਤਸਰ ਜਾਣਾ ਪੈਂਦਾ ਸੀ ਜਾਂ ਸਰਕਾਰੀ ਹਸਪਤਾਲ ਵਿੱਚ ਕਦੀ ਬਲੱਡ ਮਿਲਦਾ ਸੀ ਜਾਂ ਨਹੀਂ ਮਿਲਦਾ ਸੀ, ਮਰੀਜ਼ ਬਹੁਤ ਖੱਜਲ ਹੁੰਦਾ ਸੀ। ਤੇ ਇਹ ਸਾਰੀਆਂ ਚੀਜ਼ਾਂ ਦੀ ਲੋੜ ਨੂੰ ਦੇਖਦਿਆਂ ਹੋਇਆਂ ਅਸੀਂ ਇਹ ਉਪਰਾਲਾ ਕੀਤਾ ਹੈ, ਡਾਕਟਰ ਨੀਰਜ ਮਲਹੋਤਰਾ ਨੇ ਉਪਰਾਲਾ ਕੀਤਾ ਹੈ। ਅਸੀਂ ਨਾਲ ਮਿਲ ਕੇ ਦੋਨਾਂ ਨੇ ਕਿ ਹਾਂ ਵੀ ਇੱਕ ਕਿਉਂ ਨਾ ਇਲਾਕੇ ਵਿੱਚ ਆਧੁਨਿਕ ਸੁਵਿਧਾਵਾਂ ਨਾਲ ਲੈਸ ਬਲੱਡ ਬੈਂਕ ਖੋਲ੍ਹਿਆ ਜਾਵੇ।
ਆਪਣੇ ਕੋਈ ਪਹਿਲਾਂ ਵੀ ਹੈਗੀ ਹੈ ਜਿਹੜੀ ਬਲੱਡ ਬੈਂਕ ਇੱਥੇ ਆਪਣੇ ਏਰੀਏ ਦੇ ਵਿੱਚ?
ਨਹੀਂ ਜੀ, ਇਸ ਏਰੀਏ ਵਿੱਚ ਬਲੱਡ ਬੈਂਕ ਨਹੀਂ ਹੈ। ਸਰਕਾਰੀ ਹੈ, ਪਰ ਕਦੀ ਕਦਾਰ ਪ੍ਰੋਬਲਮ ਆ ਜਾਂਦੀ ਹੈ ਖੂਨ ਦੀ ਵੇਲੇ ਕੁਵੇਲੇ। ਹੁਣ ਅਸੀਂ 24 ਘੰਟੇ ਸੱਤੋਂ ਦਿਨ ਹਫਤੇ ਦੇ ਬਲੱਡ ਬੈਂਕ ਦੀ ਸ਼ੁਰੂਆਤ ਕਰ ਦਿੱਤੀ ਹੈ।
ਜੇ ਕਿਸੇ ਨੇ ਖੂਨ ਦਾਨ ਕਰਨਾ ਤੇ ਉਹ ਕਿੱਦਾਂ ਸੰਪਰਕ ਕਰ ਸਕਦਾ ਹੈ?
ਖੂਨਦਾਨ ਲਈ ਜੀ ਤੁਸੀਂ ਸਾਡੇ ਕੋਲੇ ਸਿੱਧਾ ਵੀ ਆ ਸਕਦੇ ਹੋ। ਤੁਹਾਨੂੰ ਨੰਬਰ ਵੀ ਅਸੀਂ ਥੱਲੇ ਵਿੱਚ ਭੇਜ ਦਾਂਗੇ ਕਿ ਹਾਂ ਵੀ ਸਾਨੂੰ ਫੋਨ ਕਰਕੇ ਵੀ ਤੁਸੀਂ ਕਰ ਸਕਦੇ ਹੋ ਸੰਪਰਕ। ਖੂਨਦਾਨ ਲਈ ਖੁੱਲ੍ਹਾ ਸੱਦਾ ਹੈ ਸਾਡੇ ਵੱਲੋਂ ਜੀ।
ਜੇ ਕਿਸੇ ਨੇ ਪਿੰਡ ਦੇ ਵਿੱਚ ਕੈਂਪ ਲਗਾਉਣਾ ਹੋਵੇ ਵੀ ਅਸੀਂ ਖੂਨ ਦਾਨ ਕਰਨਾ, ਤੇ ਉਹਦੇ ਬਾਰੇ?
ਬਿਲਕੁਲ ਜੀ, ਸਾਨੂੰ ਸੰਪਰਕ ਕੀਤਾ ਜਾਵੇ, ਅਸੀਂ ਬਿਲਕੁਲ ਕੈਂਪ ਲਗਾਵਾਂਗੇ ਤੇ ਸੇਵਾਵਾਂ ਦੇਵਾਂਗੇ ਆਪਣੀਆਂ।
ਹੋਰ ਕੁਝ ਕਹਿਣਾ ਚਾਹੁੰਦੇ ਤੁਸੀਂ?
ਹੋਰ ਜੀ, ਸਾਡੇ ਕੋਲੇ ਇਸ ਤੋਂ ਇਲਾਵਾ ਸੀਟੀ ਸਕੈਨ, ਜੋ ਕਿ ਮੋਸਟ ਐਡਵਾਂਸ ਸੀਟੀ ਸਕੈਨ ਤੇ ਕੈਥ ਲੈਬ, ਸਟੈਂਟ ਹਾਰਟ ਦੇ, ਈਕੋ ਮਸ਼ੀਨ ਤੇ ਅਲਟਰਾਸਾਊਂਡ ਸਾਡੇ ਕੋਲੇ 24 ਘੰਟੇ ਸੱਤੋਂ ਦਿਨ ਹਫਤੇ ਦੇ ਅਵੇਲੇਬਲ ਹੈ। ਸੋ ਬਾਕੀ ਸੇਵਾਵਾਂ ਦਾ ਵੀ ਤੁਸੀਂ ਲੈ ਸਕਦੇ ਹੋ ਤੇ ਸਾਡੇ ਕੋਲੇ ਸਾਰਾ ਕੁਝ ਆਈਸੀਯੂ, ਕ੍ਰਿਟੀਕਲ ਕੇਅਰ, ਬਾਕੀ ਤਾਂ ਅਸੀਂ ਕੰਮ ਕਰ ਹੀ ਰਹੇ ਹਾਂ।
ਕੋਈ ਕਾਰਡ ਵਗੈਰਾ ਵੀ ਚੱਲਦੇ, ਜਿਸ ਤਰ੍ਹਾਂ ਫ੍ਰੀ ਇਲਾਜ ਵਾਲੇ ਜਾਂ ਪਾਲਿਸੀਆਂ ਹੁੰਦੀਆਂ ਏ, ਜਿੱਦਾਂ ਕਹਿ ਲਈਏ ਆਪਾਂ ਵੀ ਬੈਂਕ ਦੁਬਾਰਾ ਕਰਾਈਆਂ ਜਾਂਦੀਆਂ ਲੋਕਾਂ ਨੂੰ, ਜਿਹੜੀਆਂ ਪਾਲਿਸੀਆਂ ਕਰਦੇ ਜਿਹਦੇ ਵਿੱਚ ਕੈਸ਼ਲੈਸ ਜਾਂ ਉਹ ਆਪਾਂ ਇਲਾਜ ਫ੍ਰੀ ਹੁੰਦਾ ਉਹਦੇ ਵਿੱਚ?
ਹਾਂਜੀ, ਬਿਲਕੁਲ ਜੀ, ਸਾਡੇ ਕੋਲੇ ਪਾਲਿਸੀਆਂ ਤਕਰੀਬਨ ਸਾਰੀਆਂ ਦਾ ਹੀ ਅਸੀਂ ਇਲਾਜ ਕਰਦੇ ਹਾਂ। ਇਸ ਤੋਂ ਇਲਾਵਾ ਆਯੁਸ਼ਮਾਨ ਕਾਰਡ ਦੇ ਅਧੀਨ ਵੀ ਅਸੀਂ ਇਲਾਜ ਕਰਦੇ ਹਾਂ, ਜਿਸ ਤਰ੍ਹਾਂ ਕਿ ਆਯੁਸ਼ਮਾਨ ਕਾਰਡ ਦੇ ਅੰਦਰ ਜੋ ਵੀ ਸੁਵਿਧਾਵਾਂ ਮਿਲਦੀਆਂ, ਅਸੀਂ ਦਿੰਦੇ ਹਾਂ ਪੂਰੀਆਂ ਦੀ ਪੂਰੀਆਂ।
ਫੌਜੀ ਕੋਟੇ ਦੇ ਵੀ ਚੱਲਦੇ ਆਪਣੇ?
ਹਾਂਜੀ, ਫੌਜੀ ਕੋਟੇ ਦਾ ਤੇ ਅਸੀਂ ਇਲਾਜ ਕਰ ਰਹੇ ਹਾਂ ਜੀ। ECHS ਦੁਆਰਾ ਜਿੰਨੇ ਵੀ ਮਰੀਜ਼ ਨੇ, ਉਹਨਾਂ ਦਾ ਬਿਲਕੁਲ ਮੁਫਤ ਇਲਾਜ ਕੀਤਾ ਜਾਂਦਾ ਹੈ।